ਲਓ ਜੀ, ਚੈੱਕ ਕਰ ਲਓ ਜੀ, ਟੈਡੀ ਕਬੂਤਰ ਜੀ ਮੋਹਰ ਵਾਲਾ, ਨਾਲ ਜੀ ਗੋਲਡਨ ਕਬੂਤਰ, ਇਹਦੇ ਕੜੀ ਪਈ ਜੀ ਦੋਸਤੋ, ਠੀਕ ਹੈ। ਆਹ ਏਰੀਆ ਦੇਖ ਲਓ ਜੀ। ਤੇ ਆਪਾਂ ਜਿਹੜੇ ਕਬੂਤਰ ਲਏ ਆ ਦੋ, ਤੇ ਘਰੇ ਜਾ ਕੇ ਜਿਹੜਾ ਸ਼ੌਂਕ ਕਰਾਵਾਂਗੇ, ਇੱਕ ਮੋਹਰ ਵਾਲਾ ਤੇ ਇੱਕ ਗੋਲਡਨ ਜੇ। ਉਹਦੇ ਮੋਹਰ ਲੱਗੀ ਪਰ ਹੁਣ ਫਿੱਕੀ ਹੋ ਗਈ ਹੈ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ, ਇੱਕ ਗੋਲਡਨ ਕਬੂਤਰ, ਇੱਕ ਨਾਲ ਹੈ ਜੀ ਟੈਡੀ ਕਬੂਤਰ। ਟੈਡੀ ਕਬੂਤਰ ਦੀ ਮੋਹਰ ਲੱਗੀ, ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ। ਲਓ ਜੀ ਦੋਸਤੋ, ਸ਼ੌਂਕ ਕਰ ਲਓ। ਆਹ ਕਬੂਤਰ ਬਣਦਾ ਜੀ, ਠੀਕ ਹੈ। ਹੁਣ ਥੋੜ੍ਹੀ ਫਿੱਕੀ ਹੋ ਗਈ ਆ ਤੇ ਇਸ ਕਰਕੇ, ਨਹੀਂ ਤੇ ਬਿਲਕੁਲ ਕਲੀਅਰ ਹੀ ਆ। ਆਹ ਦੇਖ ਸਕਦੇ ਤੁਸੀਂ, ਠੀਕ ਹੈ ਜੀ। ਤੇ ਆਹ ਕਬੂਤਰ ਜੇ, ਇਹਦੇ ਪਰ ਪੁਰਜੇ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ, ਕਿਉਂਕਿ ਜਦੋਂ ਉਡਾਉਣ ਵੇਲੇ ਜਿਹੜਾ ਵਾ। ਲਓ ਜੀ, ਸਭ ਤੋਂ ਪਹਿਲਾਂ ਪਰ ਇਹਦਾ ਸ਼ੌਂਕ ਕਰ ਲਓ। ਆਹ ਵੇਖ ਲਓ ਜੀ, ਠੀਕ ਹੈ ਜੀ। ਚੰਗੀ ਤਰ੍ਹਾਂ ਭਰਾਵਾਂ ਨੂੰ ਜਿਹੜੇ ਸ਼ੌਂਕ ਕਰਾਉਂਦੇ ਆ। ਤੇ ਕਲਰ ਜਿਹੜਾ ਇੱਕ ਸਾਈਡ ਨੀਲਾ ਲੱਗਾ ਜੀ ਤੇ ਇੱਕ ਸਾਈਡ ਸੰਤਰੀ ਲੱਗਾ ਏ, ਠੀਕ ਹੈ ਜੀ। ਆਹ ਤੇ ਮੋਹਰ ਭਰਾਵਾਂ ਨੂੰ ਆਪਾਂ ਦਿਖਾਤੀ ਆ। ਤੇ ਇਹਦੇ ਵੇਖ ਲਓ, ਇੱਕ ਪੱਤਾ ਦੁੰਮ ਜੇ। ਤੇ ਪੰਜਿਆਂ ਦਾ ਵੀਰ ਜੀ ਸ਼ੌਂਕ ਕਰ ਲਓ। ਇਹ ਹੁੰਦੇ ਜਿਹੜੇ ਕਬੂਤਰ ਆ ਜੀ ਉੱਡਣ ਵਾਲੇ ਅਸਮਾਨੀ ਟੈਡੀ, ਉਹਨਾਂ ਦੇ ਵਿੱਚੋਂ ਦੋਸਤੋ ਜਿਹੜਾ ਕਬੂਤਰ ਹੈਗਾ ਏ, ਅੱਖ ਦਾ ਵੀ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ, ਬਹੁਤ ਹੀ ਮਜ਼ੇਦਾਰ ਜਿਹੜੀ ਇਹਦੀ ਅੱਖ ਹੈਗੀ ਜੀ। ਅੱਜ ਆਪਾਂ ਜਿਹੜਾ ਵਾ ਲੈ ਕੇ ਆਏ ਕਬੂਤਰ ਭਰਾਵਾਂ ਦੇ ਸ਼ੌਂਕ ਦੇ ਲਈ। ਲਓ ਜੀ, ਅੱਖ ਦਾ ਬਿਲਕੁਲ ਵੇਖ ਲਓ ਜੀ, ਰਿੰਗ ਸ਼ਿੰਗ ਪੂਰਾ ਮੁਕੰਮਲ ਜੀ। ਆਹ ਵੇਖੋ ਜੀ, ਸ਼ੌਂਕ ਕਰੋ ਜੀ ਅੱਖ ਦਾ, ਕਿਉਂਕਿ ਅੱਖ ਆ ਜਿਹੜੀ ਆ ਭਰਾਵਾਂ ਨੂੰ ਚੰਗੀ ਤਰ੍ਹਾਂ ਆਪਾਂ ਸ਼ੌਂਕ ਕਰਾਈਦਾ ਵਾ, ਕਿਉਂਕਿ ਆਪਣੇ ਭਰਾ ਬਾਅਦ 'ਚ ਕਹਿੰਦੇ ਆ ਵੀ ਅੱਖ ਦਾ ਭਾਈ ਚੰਗੀ ਤਰ੍ਹਾਂ ਸ਼ੌਂਕ ਨਹੀਂ ਕਰਾਇਆ। ਸੋ ਆਪਣੇ ਵੇਖ ਲਓ ਜੀ, ਆਹ ਟੈਡੀ ਅਸਮਾਨੀ ਟੈਡੀ ਜੇ, ਤੇ ਅਸਮਾਨੀ ਟੈਡੀ ਜਿਹੜੇ ਹੁੰਦੇ ਆ ਉਹਨਾਂ ਦਾ ਫਰਕ ਹੁੰਦਾ ਵਾ, ਤੇ ਜਿਹੜੇ ਹੁੰਦੇ ਆ ਘਰੇ ਰੱਖਣ ਵਾਲੇ ਸ਼ੌਂਕੀਏ ਤੌਰੀ ਉਹਨਾਂ ਦਾ ਫਰਕ ਹੁੰਦਾ ਜੀ। ਤੇ ਲਓ ਜੀ, ਹੁਣ ਤੁਹਾਨੂੰ ਫੇਰ ਇੱਕ ਵਾਰੀ ਸ਼ੌਂਕ ਕਰਾ ਦਿੰਦੇ ਪਰ ਦਾ, ਕਿਉਂਕਿ ਪਰ ਦਾ ਸ਼ੌਂਕ ਕਰੋਗੇ ਮੇਰੇ ਭਰਾ ਤੇ ਤੁਹਾਨੂੰ ਵਾਕਿਆ ਮਜ਼ਾ ਆਏਗਾ। ਤੇ ਲਓ ਜੀ, ਫੇਰ ਚੈੱਕ ਕਰ ਲਓ ਇੱਕ ਵਾਰੀ ਪਰ। ਆ ਲਓ ਜੀ, ਠੀਕ ਹੈ ਜੀ। ਕਲਰ ਆ ਆਏ ਜੀ, ਇੱਕ ਮੋਹਰ ਲੱਗੀ ਜੀ ਦੋਸਤੋ ਇਹਨੂੰ। ਤੇ ਤੁਹਾਨੂੰ ਛੱਡ ਕੇ ਉਹਦਾ ਜਿਹੜਾ ਸ਼ੌਂਕ ਕਰਾਉਂਦੇ ਆ। ਛੱਡੋ ਜੀ। ਲਓ ਜੀ, ਆ ਜੀ ਕਬੂਤਰ। ਲਓ ਜੀ, ਆ ਜੀ, ਠੀਕ ਹੈ ਜੀ। ਕਿ ਕਬੂਤਰ ਸਰੀ ਆ, ਸਰੀ ਵੀਰ ਨੇ ਛੱਡਿਆ ਸੀ ਜਾਲ 'ਚ, ਤੇ ਸਰੀ ਲਿਆ ਕੇ ਆਪਾਂ ਛੱਡਤਾ ਜੀ। ਤੇ ਬਾਅਦ 'ਚ ਇਹਨੂੰ ਜਿਹੜਾ ਉਹ ਬਕਸੂਏ ਲਗਾ ਦਾਂਗੇ। ਟੈਡੀ ਕਬੂਤਰ ਦੇਖ ਲਓ ਜੀ ਮੇਰੇ ਭਰਾ ਜਿੰਨੇ ਵੀ ਆ। ਤੇ ਇਸ ਤੋਂ ਬਾਅਦ ਜਿਹੜਾ ਵਾ ਤੁਹਾਨੂੰ ਗੋਲਡਨ ਕਬੂਤਰ ਆ ਵਾਸ਼ਲ ਦੇ ਉੱਤੇ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ। ਲਓ ਜੀ, ਅੱਖ ਦਾ ਮੇਰੇ ਭਰਾ ਸ਼ੌਂਕ ਕਰੀ ਜਾਓ। ਤੇ ਜਿਹੜਾ ਵਾ ਨਾਲ ਨਾਲ ਭਰਾਵਾਂ ਦੇ ਜਿਹੜੇ ਆਪਾਂ ਵਾ ਨਾਂ ਜਿਹੜੇ ਆ ਬੋਲੀ ਜਾਂਦੇ ਆ ਜੀ। ਦਲਰਾਜ ਫੌਜੀ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ।
ਕਾਲਾ ਜੱਟ ਜੀ, ਜੱਸ ਭਾਜੀ ਨੇ, ਜੱਸ ਭਾਜੀ ਦੇ ਅਗਲੇ ਬੰਨੇ ਮੈਨੂੰ ਪਤਾ ਨਹੀਂ ਜੇ ਕੀ ਨਾਂ ਲੱਗਦਾ ਏ। ਇੱਕ ਆਪਣੇ ਪੱਟੀ ਤੋਂ ਭਾਜੀ ਨਹੀਂ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਕਿਉਂਕਿ ਨਾਮ ਇਸ ਟਾਈਮ ਆਪਾਂ ਜਿਹੜੇ ਡਾਇਰੀ 'ਤੇ ਲਿਖੇ ਨਹੀਂ ਆ। ਗੋਲਡਨ ਕਬੂਤਰ ਜੇ, ਆਹ ਤੇ ਮਜ਼ੇਦਾਰ ਕਬੂਤਰ ਜੇ, ਝੱਸ ਲੈਣ ਵਾਲਾ ਕਬੂਤਰ। ਤੇ ਇਹਦੀ ਆਪਾਂ ਫੁੱਲ ਗਰੰਟੀ ਦਿੰਦੇ ਹਾਂ ਜੀ, ਬੱਚੇ ਵੀ ਉਡਾਏਗਾ ਤੇ ਪਲੱਸ ਆਪ ਵੀ ਉੱਡੇਗਾ। ਜਿਹੜੇ ਭਰਾ ਆਪਾਂ ਕੋਲ ਬਰੀਡਰ ਨਰ ਮੰਗਦੇ ਸੀ, ਆਹ ਗੋਲਡਨ ਜਿਹੜਾ ਨਰ ਜੇ ਆਪਣੇ ਕੋਲ ਆਇਆ। ਆ ਲਓ ਜੀ, ਕਲੀਅਰ ਹੋ ਨਹੀਂ ਰਹੀ ਅੱਖ, ਕਿਉਂਕਿ ਥੋੜ੍ਹਾ ਜਿਹਾ ਟਾਈਮ ਜਿਹੜਾ ਵੱਧ ਹੋ ਗਿਆ ਵਾ, ਤੇ ਇਸ ਕਰਕੇ ਅੱਜ ਜਿਹੜੀ ਸ਼ਾਮ ਦੀ ਵੀਡੀਓ ਪੈਂਦੀ ਪਈ ਆ। ਤੇ ਇਹ ਤੋਂ ਬਾਅਦ ਹੈ ਜੀ ਜਿਹੜਾ ਤੁਹਾਨੂੰ ਆਪਾਂ ਪਰ ਦਾ ਸ਼ੌਂਕ ਕਰਾਉਂਦੇ ਆ। ਲਓ ਜੀ, ਆਹ ਪਰ ਆ ਕਿ ਕੱਟੇ ਹੋਏ ਆ, ਪਰ ਫਿਰ ਵੀ ਜਿਹੜਾ ਸ਼ੌਂਕ ਕਰਾਵਾਂਗੇ ਭਰਾਵਾਂ ਨੂੰ। ਆਹ ਪਰ ਜੇ ਇਹਨੂੰ, ਤੇ ਇਹਦੇ ਜਿਹੜੇ ਕਲਰ ਦੋਸਤੋ ਥੋੜ੍ਹਾ ਜਿਹਾ ਲੱਗਾ ਏ, ਇਹ ਬਸ ਇੱਥੇ ਲੱਗਾ ਏ ਮੋਢੇ 'ਤੇ, ਠੀਕ ਹੈ। ਇਹ ਆਹ ਦੇਖੋ ਭਰ ਕੇ ਥੱਲੜੇ ਬੰਨੇ ਪੂਰਾ ਏ, ਠੀਕ ਹੈ ਜੀ। ਮੋਢੇ ਠੱਪਾ ਲੱਗਾ ਜੀ। ਤੇ ਜਿਹੜੀ ਕੜੀ ਪਈ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ, ਕਿਹੜੇ ਰੰਗ ਦੀ ਕੜੀ ਪਈ ਆ ਤੇ ਕਿੰਨੇ ਨੰਬਰ ਪਈ ਆ ਜੀ। ਆਹ ਜੀ, ਜੇ ਆਪਾਂ ਇੱਧਰੋਂ ਵੇਖਦੇ ਹਾਂ ਜੀ ਤੇ 16 ਨੰਬਰ ਹੀ ਬਣਦੀ ਜੀ, ਪਰ ਇਹ 91 ਨੰਬਰ ਜੀ, ਠੀਕ ਹੈ ਜੀ। 91 ਨੰਬਰ ਬਣਦੀ ਏ ਆਹ ਕੜੀ ਸੱਚ, ਕਿਉਂਕਿ ਆਪਾਂ ਪੁੱਠਾ ਵੇਖ ਲਿਆ ਮੋਬਾਇਲ, ਤੇ 91 ਨੰਬਰ ਦੀ ਕੜੀ ਪਈ ਇਹਨੂੰ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਤੁਹਾਨੂੰ ਪੰਜਿਆਂ ਦਾ ਸ਼ੌਂਕ ਕਰ ਲਓ ਜੀ, ਪੰਜਿਆਂ ਦਾ ਆਹ ਜੀ। ਤੇ ਹੁਣ ਤੁਹਾਨੂੰ ਛੱਡ ਕੇ ਇਹਦਾ ਸ਼ੌਂਕ ਕਰਾਉਂਦੇ ਆ। ਕਰਾਓ ਜੀ ਸ਼ੌਂਕ ਜੀ ਛੱਡ ਕੇ। ਲਓ ਜੀ, ਆਹ ਗੋਲਡਨ ਨਰ ਜੇ, ਆਹ ਵੇਖ ਲਓ ਜੀ, ਖਲੋਣੀ ਵੇਖ ਲਓ ਗੋਲਡਨ ਨਰ ਦੀ, ਤੇ ਨਾਲ ਆਹ ਟੈਡੀ ਕਬੂਤਰ ਜੇ। ਆਹ ਦੋ ਕਬੂਤਰ ਹੈਗੇ ਜੀ ਦੋਸਤੋ, ਜਿਸ ਵੀਰ ਨੂੰ ਚਾਹੀਦੇ ਹੋਣ ਆਪਣੇ ਨਾਲ ਕੰਟੈਕਟ ਕਰ ਲਏ ਜੀ। 6239644081 ਆਪਣਾ ਨੰਬਰ ਜੀ, 6239644081 WhatsApp number ਜੇ, ਤੇ WhatsApp 'ਤੇ ਆਪਣੇ ਕਾਲ ਕਰਿਓ ਜੀ। ਤੇ ਨੈਕਸਟ ਟਾਈਮ ਆਪਾਂ ਜਿਹੜੇ ਆਪਣੇ ਭਰਾਵਾਂ ਦੇ ਜਿਹੜੇ ਆਪਣੇ ਹੈਗੇ ਉਹਨਾਂ ਦਾ ਨਾਮ ਜ਼ਰੂਰ ਲਵਾਂਗੇ ਜੀ, ਕਿਉਂਕਿ ਆਪਾਂ ਡਾਇਰੀ 'ਤੇ ਲਿਖਾਂਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।